ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਸਰਕਾਰੀ ਸਕੂਲ ਦੇ ਵਿੱਚ 27 ਬੱਚੇ ਹੈ ਤੇ ਜਿਨ੍ਹਾਂ ਦੇ ਵਿੱਚੋਂ 18 ਨੂੰ ਕੁਝ ਵੀ ਆਉਂਦਾ ਹੀ ਨਹੀਂ। ਅਧਿਆਪਕ ਬਿਲਕੁਲ ਵਿਹਲੇ ਬੈਠੇ ਸੀ ਤੇ ਮੌਕੇ ਤੇ ਹਲਕਾ ਵਿਧਾਇਕ ਹਰਜੋਤ ਸਿੰਘ ਬੈਂਸ ਪਹੁੰਚ ਜਾਂਦੇ ਹੈ ਤੇ ਫਿਰ ਮੌਕੇ ਤੇ ਕੀ ਮਾਹੌਲ ਬਣਿਆ ਹੋਵੇਗਾ, ਆਓ ਦੇਖੋ ਤੁਸੀਂ ਵੀ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਇੱਕ ਬੱਚਿਆਂ ਦੇ ਭਵਿੱਖ ਦਾ ਮਾਮਲਾ ਹੈ ਤੇ ਹਰਜੋਤ ਬੈਂਸ ਨੇ ਜੋ ਵੀ ਇਹ ਕਦਮ ਚੱਕਿਆ ਹੈ, ਇਸ ਲਈ ਆਪਣਾ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਕਦਮ ਕਿਵੇਂ ਲੱਗਿਆ।
ਮੈਮ, ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਕ ਨਹੀਂ, ਮੈਨੂੰ ਇੱਕ ਮਜ਼ਾ ਮੇਰੇ ਕੀ ਫਾਇਦਾ ਜੇ ਅੱਜ ਨਾਮ ਦੇ ਪਤਾ ਨਹੀਂ ਤੁਹਾਨੂੰ ਦੋਨਾਂ ਨੂੰ ਮੈਂ ਵਿਹਲੇ ਬੈਠੇ ਫੜਿਆ ਉੱਥੇ। ਤੁਹਾਡੀ ਕਲਾਸ 27 ਬੱਚੇ, 18 ਬੱਚਿਆਂ ਨੂੰ ਪੜ੍ਹਨਾ ਨਹੀਂ ਆਉਂਦਾ। ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਕ ਨਹੀਂ, ਮੈਨੂੰ ਇੱਕ ਮਜ਼ਾ ਮੇਰੇ ਕੀ ਫਾਇਦਾ ਜੇ ਅੱਜ ਨਾਂ ਦੇ ਪਤਾ ਨਹੀਂ। ਸੋ ਰੋਜ਼ ਅਫਸਰ ਵੀ ਰਿਪੋਰਟਾਂ ਬਣਾ ਕੇ ਭੇਜੀ ਜਾਂਦੇ ਜੀ, ਠੀਕ ਹੈ ਜੀ, ਸਾਰਾ ਕੁਝ ਵਧੀਆ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ ਮੈਂ ਵੀ? ਹਾਂ, ਫਸਟ ਵਿੱਚ ਕੀ ਸਿਖਾਉਂਦੇ ਆ, ਦੱਸੋ।
ਸਰ, ਉਹਨਾਂ ਨੂੰ ਅਲਫਾਬੈਟਸ ਨੇ ਤੇ ਪੰਜਾਬੀ ਦੇ ਵਿੱਚ ਊੜੇ ਆੜੇ ਤੋਂ ਸਟਾਰਟ ਕਰਕੇ ਹੁਣ ਮਾਤਰਾ ਨੇ।
ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ। ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਛੋਟ ਮੇਰੀ ਕਲਾਸ ਨਹੀਂ ਹੈ। ਇਹ ਕਹਿੰਦੇ ਟੀਚਰ ਤੋਂ ਮੈਂ ਐਜ਼ ਐਜੂਕੇਸ਼ਨ ਮਿਨਿਸਟਰ ਯਾਨੀ ਅਸੀਂ ਸਾਰਾ ਕੁਝ ਲਾਇਆ ਹੋਇਆ ਸਾਰਾ ਦਿਨ।
ਟਾਈਮ ਟੂ ਟਾਈਮ ਵਿੱਚੋਂ ਟੀਚਰ ਟਾਈਮ ਕੱਢ ਕੇ ਇਸ ਕਲਾਸ
ਮੈਮ, 8 ਤੁਸੀਂ ਬੱਚੇ ਇਹ ਬਾਹਰੋਂ ਆਏ ਨੇ। ਪਹਿਲਾਂ ਮੈਨੂੰ 18 ਦਾ ਮੈਨੂੰ ਚਾਹੀਦਾ ਡਿਟੇਲ ਕਿ 18 ਚੋਂ ਕਿੰਨੇ ਬੱਚੇ ਇਸ ਸਕੂਲ 'ਚ ਪੜ੍ਹ ਰਹੇ ਨੇ। ਪੁੱਤ ਆਈ ਜਰਾ, ਹਟਿਓ ਜਰਾ ਇੱਕ ਸੈਕਿੰਡ ਭਾਈ ਸਾਹਿਬ। ਮੈਂ ਪੁੱਤ ਆ ਜਾ। ਕਿੰਨੇ ਚਿਰ ਤੋਂ ਪੜ੍ਹ ਰਿਹਾ ਤੂੰ? ਬੇਟਾ, ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? ਹੈਂ? 3 ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ?
ਇਹੀ ਹੋਇਆ ਸਰ ਵੀ ਇੱਥੋਂ ਜੋ ਟੀਚਰ ਸੀ ਜੋ
ਸਰ, ਤੁਸੀਂ ਮੈਨੂੰ ਕਿਹਾ ਕਿ ਤੁਹਾਡੇ ਕੋਲ ਆਹ ਤਿੰਨ ਟੀਚਰ ਬੈਠੇ ਨੇ, 3 ਸਾਲ ਤੋਂ ਬੱਚੀ ਪੜ੍ਹ ਰਹੀ ਹੈ। ਦੱਸੋ, she is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਂਦਾ, ਮੈਥ ਨਹੀਂ ਆਂਦਾ। ਇੱਕ ਸਬਜੈਕਟ ਚਲੋ ਮੰਨਿਆ ਕੋਈ ਇੱਕ ਬੱਚਾ ਹੈ, ਕੋਈ ਮਾਈਗ੍ਰੈਂਟ ਹੈ, ਕੋਈ ਬਾਹਰੋਂ ਆ ਗਿਆ। 3 ਸਾਲ ਤੋਂ ਉਹ ਇੱਥੇ ਹੈ। ਤੁਸੀਂ ਕੀ ਸਿਖਾਇਆ ਉਹਨੂੰ 3 ਸਾਲ ਤੋਂ? ਬੱਚਾ, ਤੈਨੂੰ ਕੀ, ਇੱਧਰ ਆ ਪੁੱਤ, ਆ ਜਾ, ਘਬਰਾ ਨਾ ਮੇਰੇ ਬੱਚੇ, ਇੱਧਰ ਆ। ਕੀ ਨਾਮ ਹੈ ਤੇਰਾ? ਰੋਸ਼ਨੀ। ਪੁੱਤ, ਇੱਧਰ ਆ। ਕੀ ਆਂਦਾ ਬੇਟਾ ਤੈਨੂੰ? ਹਾਂ, ਆਂਦਾ ਸਾਰਾ? ਹਾਂ, ਸਾਰੀ ਆਂਦੀ ਹੈ ਪੁੱਤ। ਫਿਰ ਤੂੰ ਪੜ੍ਹ ਕਿਉਂ ਨਹੀਂ ਪਾਉਂਦੀ? ਇਹ ਕਿਉਂ ਨਹੀਂ ਪੜ੍ਹ ਪਾਉਂਦੀ? ਆ ਜਾ ਮੇਰੇ ਬੱਚੇ, ਕਿਉਂ ਨਹੀਂ ਪੜ੍ਹ ਪਾਉਂਦੇ? ਕਿਉਂ ਨਹੀਂ ਆਂਦਾ ਪੁੱਤ?
ਪੜੋ ਤਾਂ ਆਉਂਦਾ।
ਜੀ ਸਰ, 16ਵਾਂ ਕੱਢ ਕੇ ਦੇਖੋ ਇਹਨੂੰ।
ਉਹ ਕਿਉਂ ਆਂਦਾ? ਉਹ ਕਿਵੇਂ ਆਂਦਾ?
ਜੀ, ਇਹਨੇ ਯਾਦ ਕੀ।
ਉਹ ਤਾਂ ਯਾਦ ਹੈ ਨਾ, ਫਿਰ ਉਹਦਾ ਕੀ? ਉਹ ਤਾਂ ਕਹਿੰਦੀ 16ਵਾਂ ਉਹ ਯਾਦ ਕਰਾਤਾ, ਉਹ ਆਪਾਂ ਨੂੰ ਬੱਚੇ ਨੂੰ ਪੜ੍ਹਾ ਦਿੱਤਾ। ਇਹ ਤਾਂ ਆਂਦਾ 18 ਚੋਂ 7 ਬੱਚੇ ਇਹਨੂੰ ਆਂਦਾ ਜੀ, ਬੱਚੇ 7 ਬੱਚੇ, ਉਹ ਤਾਂ ਆਪ ਬੱਚੀ ਉਹ ਹੈ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।